ਪੰਜਾਬ ਪੁਲਿਸ ਵੱਲੋਂ ਚਲਾਈ ਗਈ ਸੰਪਰਕ ਮੁਹਿੰਮ ਤਹਿਤ ਸ਼ਾਹਕੋਟ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਐਸਐਸਪੀ ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ ਦੀ ਅਗਵਾਈ ਤੇ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਤੇ ਐਸਐਚਓ ਸ਼ਾਹਕੋਟ ਇੰਸਪੈਕਟਰ ਜਤਿੰਦਰ ਸਿੰਘ ਦੀ ਦੇਖ ਰੇਖ ਹੇਠ ਸ਼ਾਹਕੋਟ ਇਲਾਕੇ ਦੇ ਪਿੰਡਾਂ ਦੇ ਨਵੇਂ ਬਣੇ ਸਰਪੰਚਾਂ, ਪੰਚਾਂ ਤੇ ਮੁਹਤਬਰ ਵਿਅਕਤੀਆਂ ਲਈ ਮਲਸੀਆਂ ਰੋਡ ਤੇ ਸਥਿਤ ਪੰਡੋਰੀ ਰਿਜ਼ੋਰਟ ਵਿਖੇ ਵਿਸ਼ਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਐਸਪੀ ਜਲੰਧਰ ਦਿਹਾਤੀ ਸ਼੍ਰੀਮਤੀ ਜਸਰੂਪ ਕੌਰ ਬਾਠ ਤੇ ਡੀਐਸਪੀ ਕ੍ਰਾਈਮ ਜਸਪਾਲ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਕੀ ਕਿਹਾ ਗਿਆ, ਤੁਸੀਂ ਵੀ ਸੁਣੋ।
ਰਿਸਪੈਕਟਡ ਡੀਜੀਪੀ ਸਰ ਦੁਆਰਾ ਸ਼ੁਰੂ ਕੀਤੇ ਗਏ ਸੰਪਰਕ ਪ੍ਰੋਗਰਾਮ ਦੇ ਤਹਿਤ ਅਸੀਂ ਅੱਜ ਪਬਲਿਕ ਪੁਲਿਸ ਆਊਟਰੀਚ ਮੀਟਿੰਗ ਕੀਤੀ ਹੈ, ਜਿੱਥੇ ਸ਼ਾਹਕੋਟ ਦੇ 20 ਪਿੰਡਾਂ ਤੋਂ ਪੰਚ, ਸਰਪੰਚ, ਐਮਸੀ ਤੇ ਹੋਰ ਮੋਹਤਬਰ ਵਿਅਕਤੀਆਂ ਨੂੰ ਸੱਦਿਆ ਗਿਆ ਸੀ। ਉਹਨਾਂ ਨੂੰ ਅਸੀਂ ਇਹ ਮੈਸੇਜ ਪਹੁੰਚਾਇਆ ਹੈ ਕਿ ਅਸੀਂ ਤੁਹਾਡੇ ਨਾਲ ਹੈ, ਤੁਸੀਂ ਕਾਈਂਡਲੀ ਇਨਫੋਰਮੇਸ਼ਨ ਸਾਨੂੰ ਦਿਓ। ਇੱਕ ਪ੍ਰੋਫਾਰਮਾ ਵੀ ਸਰਕੂਲੇਟ ਕੀਤਾ ਗਿਆ ਹੈ। ਅਨੋਨਿਮਸ ਇਨਫੋਰਮੇਸ਼ਨ ਵੀ ਚੱਲੇਗੀ, ਲਿਖਤੀ ਕਿਸੇ ਵੀ ਪ੍ਰਕਾਰ ਵਿੱਚ ਮੇਲ ਕਰਕੇ, ਜਿਹੜੇ ਪਿੰਡਾਂ ਵਿੱਚ ਨਸ਼ਾ ਵਿਕ ਰਿਹਾ ਹੈ ਜਾਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਹੁੰਦੀ ਹੈ ਜਾਂ ਹੋ ਸਕਦੀ ਹੈ, ਉਹਦੇ ਬਾਰੇ। ਇਹਦੇ ਵਿੱਚ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੇਝਿਜਕ ਹੋ ਕੇ, ਨਿਡਰ ਹੋ ਕੇ ਪਿੰਡਾਂ ਵਾਲੇ ਸਾਨੂੰ ਇਨਫੋਰਮੇਸ਼ਨ ਦੇਣ, ਤਾਂ ਕਿ ਅਸੀਂ ਉਸ ਤੇ ਐਕਟ ਕਰ ਸਕੀਏ, ਤਾਂ ਕਿ ਨਸ਼ਿਆਂ ਨੂੰ ਠੱਲ੍ਹ ਪਾਈ ਜਾ ਸਕੇ।
ਪੰਜਾਬ ਪੁਲਿਸ ਵੱਲੋਂ ਚਲਾਈ ਗਈ ਸੰਪਰਕ ਮੁਹਿੰਮ ਤਹਿਤ ਸ਼ਾਹਕੋਟ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਐਸਐਸਪੀ ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ ਦੀ ਅਗਵਾਈ ਤੇ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਤੇ ਐਸਐਚਓ ਸ਼ਾਹਕੋਟ ਇੰਸਪੈਕਟਰ ਜਤਿੰਦਰ ਸਿੰਘ ਦੀ ਦੇਖ ਰੇਖ ਹੇਠ ਸ਼ਾਹਕੋਟ ਇਲਾਕੇ ਦੇ ਪਿੰਡਾਂ ਦੇ ਨਵੇਂ ਬਣੇ ਸਰਪੰਚਾਂ, ਪੰਚਾਂ ਤੇ ਮੁਹਤਬਰ ਵਿਅਕਤੀਆਂ ਲਈ ਮਲਸੀਆਂ ਰੋਡ ਤੇ ਸਥਿਤ ਪੰਡੋਰੀ ਰਿਜ਼ੋਰਟ ਵਿਖੇ ਵਿਸ਼ਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਐਸਪੀ ਜਲੰਧਰ ਦਿਹਾਤੀ ਸ਼੍ਰੀਮਤੀ ਜਸਰੂਪ ਕੌਰ ਬਾਠ ਤੇ ਡੀਐਸਪੀ ਕ੍ਰਾਈਮ ਜਸਪਾਲ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਕੀ ਕਿਹਾ ਗਿਆ, ਤੁਸੀਂ ਵੀ ਸੁਣੋ।
ਰਿਸਪੈਕਟਡ ਡੀਜੀਪੀ ਸਰ ਦੁਆਰਾ ਸ਼ੁਰੂ ਕੀਤੇ ਗਏ ਸੰਪਰਕ ਪ੍ਰੋਗਰਾਮ ਦੇ ਤਹਿਤ ਅਸੀਂ ਅੱਜ ਪਬਲਿਕ ਪੁਲਿਸ ਆਊਟਰੀਚ ਮੀਟਿੰਗ ਕੀਤੀ ਹੈ, ਜਿੱਥੇ ਸ਼ਾਹਕੋਟ ਦੇ 20 ਪਿੰਡਾਂ ਤੋਂ ਪੰਚ, ਸਰਪੰਚ, ਐਮਸੀ ਤੇ ਹੋਰ ਮੋਹਤਬਰ ਵਿਅਕਤੀਆਂ ਨੂੰ ਸੱਦਿਆ ਗਿਆ ਸੀ। ਉਹਨਾਂ ਨੂੰ ਅਸੀਂ ਇਹ ਮੈਸੇਜ ਪਹੁੰਚਾਇਆ ਹੈ ਕਿ ਅਸੀਂ ਤੁਹਾਡੇ ਨਾਲ ਹੈ, ਤੁਸੀਂ ਕਾਈਂਡਲੀ ਇਨਫੋਰਮੇਸ਼ਨ ਸਾਨੂੰ ਦਿਓ। ਇੱਕ ਪ੍ਰੋਫਾਰਮਾ ਵੀ ਸਰਕੂਲੇਟ ਕੀਤਾ ਗਿਆ ਹੈ। ਅਨੋਨਿਮਸ ਇਨਫੋਰਮੇਸ਼ਨ ਵੀ ਚੱਲੇਗੀ, ਲਿਖਤੀ ਕਿਸੇ ਵੀ ਪ੍ਰਕਾਰ ਵਿੱਚ ਮੇਲ ਕਰਕੇ, ਜਿਹੜੇ ਪਿੰਡਾਂ ਵਿੱਚ ਨਸ਼ਾ ਵਿਕ ਰਿਹਾ ਹੈ ਜਾਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਹੁੰਦੀ ਹੈ ਜਾਂ ਹੋ ਸਕਦੀ ਹੈ, ਉਹਦੇ ਬਾਰੇ। ਇਹਦੇ ਵਿੱਚ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੇਝਿਜਕ ਹੋ ਕੇ, ਨਿਡਰ ਹੋ ਕੇ ਪਿੰਡਾਂ ਵਾਲੇ ਸਾਨੂੰ ਇਨਫੋਰਮੇਸ਼ਨ ਦੇਣ, ਤਾਂ ਕਿ ਅਸੀਂ ਉਸ ਤੇ ਐਕਟ ਕਰ ਸਕੀਏ, ਤਾਂ ਕਿ ਨਸ਼ਿਆਂ ਨੂੰ ਠੱਲ੍ਹ ਪਾਈ ਜਾ ਸਕੇ।
ਪੰਜਾਬ ਪੁਲਿਸ ਵੱਲੋਂ ਚਲਾਈ ਗਈ ਸੰਪਰਕ ਮੁਹਿੰਮ ਤਹਿਤ ਸ਼ਾਹਕੋਟ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਐਸਐਸਪੀ ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ ਦੀ ਅਗਵਾਈ ਤੇ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਤੇ ਐਸਐਚਓ ਸ਼ਾਹਕੋਟ ਇੰਸਪੈਕਟਰ ਜਤਿੰਦਰ ਸਿੰਘ ਦੀ ਦੇਖ ਰੇਖ ਹੇਠ ਸ਼ਾਹਕੋਟ ਇਲਾਕੇ ਦੇ ਪਿੰਡਾਂ ਦੇ ਨਵੇਂ ਬਣੇ ਸਰਪੰਚਾਂ, ਪੰਚਾਂ ਤੇ ਮੁਹਤਬਰ ਵਿਅਕਤੀਆਂ ਲਈ ਮਲਸੀਆਂ ਰੋਡ ਤੇ ਸਥਿਤ ਪੰਡੋਰੀ ਰਿਜ਼ੋਰਟ ਵਿਖੇ ਵਿਸ਼ਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਐਸਪੀ ਜਲੰਧਰ ਦਿਹਾਤੀ ਸ਼੍ਰੀਮਤੀ ਜਸਰੂਪ ਕੌਰ ਬਾਠ ਤੇ ਡੀਐਸਪੀ ਕ੍ਰਾਈਮ ਜਸਪਾਲ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਕੀ ਕਿਹਾ ਗਿਆ, ਤੁਸੀਂ ਵੀ ਸੁਣੋ।
ਰਿਸਪੈਕਟਡ DGP sir ਦੁਆਰਾ ਸ਼ੁਰੂ ਕੀਤੇ ਗਏ ਸੰਪਰਕ ਪ੍ਰੋਗਰਾਮ ਦੇ ਤਹਿਤ ਅਸੀਂ ਅੱਜ ਪਬਲਿਕ ਪੁਲਿਸ ਆਊਟਰੀਚ ਮੀਟਿੰਗ ਕੀਤੀ ਹੈ, ਜਿੱਥੇ ਸ਼ਾਹਕੋਟ ਦੇ 20 ਪਿੰਡਾਂ ਤੋਂ ਪੰਚ, ਸਰਪੰਚ, MC ਤੇ ਹੋਰ ਮੋਹਤਬਰ ਵਿਅਕਤੀਆਂ ਨੂੰ ਸੱਦਿਆ ਗਿਆ ਸੀ। ਉਹਨਾਂ ਨੂੰ ਅਸੀਂ ਇਹ ਮੈਸੇਜ ਪਹੁੰਚਾਇਆ ਹੈ ਕਿ ਅਸੀਂ ਤੁਹਾਡੇ ਨਾਲ ਹੈ, ਤੁਸੀਂ ਕਾਈਂਡਲੀ ਇਨਫੋਰਮੇਸ਼ਨ ਸਾਨੂੰ ਦਿਓ। ਇੱਕ ਪ੍ਰੋਫਾਰਮਾ ਵੀ ਸਰਕੂਲੇਟ ਕੀਤਾ ਗਿਆ ਹੈ। ਅਨੋਨਿਮਸ ਇਨਫੋਰਮੇਸ਼ਨ ਵੀ ਚੱਲੇਗੀ, ਲਿਖਤੀ ਕਿਸੇ ਵੀ ਪ੍ਰਕਾਰ ਵਿੱਚ ਮੇਲ ਕਰਕੇ, ਜਿਹੜੇ ਪਿੰਡਾਂ ਵਿੱਚ ਨਸ਼ਾ ਵਿਕ ਰਿਹਾ ਹੈ ਜਾਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਹੁੰਦੀ ਹੈ ਜਾਂ ਹੋ ਸਕਦੀ ਹੈ, ਉਹਦੇ ਬਾਰੇ। ਇਹਦੇ ਵਿੱਚ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੇਝਿਜਕ ਹੋ ਕੇ, ਨਿਡਰ ਹੋ ਕੇ ਪਿੰਡਾਂ ਵਾਲੇ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਸ ਤੇ ਐਕਟ ਕਰ ਸਕੀਏ, ਤਾਂ ਕਿ ਨਸ਼ਿਆਂ ਨੂੰ ਠੱਲ੍ਹ ਪਾਈ ਜਾ ਸਕੇ।